ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Pukaar TV ਤੇ ਅੱਜ ਖੜੇ ਅਸੀਂ ਜਿਲ੍ਹਾ ਪਠਾਨਕੋਟ ਦੇ ਨਾਲ ਤੇ ਅੱਜ ਸਾਡੇ ਨਾਲ ਖੜੇ ਨੇ ਭੈਣ ਜੀ ਸਤਵੰਤ ਕੌਰ ਜੀ, ਭਾਈ ਸਾਹਿਬ ਭਾਈ ਸ਼ਹੀਦ ਅਮਰੀਕ ਸਿੰਘ ਦੀ ਪੁੱਤਰੀ ਨੇ। ਸੋ ਆਓ ਪੁੱਛਦੇ ਹਾਂ ਕਿ ਅੱਜ ਦਾ ਜਿਹੜਾ ਮਕਸਦ ਸੀਗਾ, ਅੱਜ ਦਾ ਜੋ ਏਜੰਡਾ ਸੀਗਾ, ਕੀ ਏਜੰਡਾ ਲੈ ਕੇ ਅੱਜ ਦੀ ਮੀਟਿੰਗ ਕੀਤੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਜੋ ਡੈਲੀਗੇਟ ਮੀਟਿੰਗ ਹੋਈ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ 2024 ਨੂੰ ਹੋਏ ਹੁਕਮਨਾਮੇ ਦੀ ਲੌ ਵਿੱਚ ਜਿਹੜੀਆਂ ਸਿੱਖ ਸੰਗਤਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਕੀਤੀ ਹੈ। ਭਰਤੀ ਕਰਨ ਤੋਂ ਉਪਰੰਤ ਅਗਲੇ ਵਿਧੀ ਵਿਧਾਨ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਅੱਜ ਸਾਰੀਆਂ ਤਿੰਨ ਸਰਕਲ ਦੇ ਜੋ ਮੈਂਬਰਸ਼ਿਪ ਡਰਾਈਵ ਹੋਈ ਸੀ, ਸਾਰੀਆਂ ਸੰਗਤਾਂ ਨੂੰ ਇੱਥੇ ਬੁਲਾਇਆ ਗਿਆ ਸੀ। ਸੋ ਉਹਨਾਂ ਦੇ ਵਿੱਚੋਂ ਹਲਕਾ ਸੁਜਾਨਪੁਰ, ਹਲਕਾ ਭੋਆ ਤੇ ਪਠਾਨਕੋਟ ਦੇ ਹਲਕੇ ਦੇ ਮੈਂਬਰ ਸਾਹਿਬਾਨਾਂ ਦੀ ਸਰਬਸੰਮਤੀ ਨਾਲ ਵਿਧੀ ਵਿਧਾਨ ਦੇ ਅਨੁਸਾਰ ਜਿੱਥੇ ਜਨਰਲ ਡੈਲੀਗੇਟ ਚੁਣੇ ਗਏ, ਜਨਰਲ ਡੈਲੀਗੇਟਾਂ ਤੋਂ ਬਾਅਦ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਡੈਲੀਗੇਟ ਚੁਣੇ ਗਏ ਔਰ ਉਪਰੰਤ ਸਟੇਟ ਡੈਲੀਗੇਟਾਂ ਲਈ ਵਿਚਾਰਾਂ ਹੋਈਆਂ। ਸੋ ਇਹ ਸਾਰਾ ਵਿਧੀ ਵਿਧਾਨ ਜਿਹੜਾ ਐਜ਼ ਪਰ ਸ਼੍ਰੋਮਣੀ ਅਕਾਲੀ ਦਲ ਦੇ ਜੋ ਵਿਧੀ ਵਿਧਾਨ ਸੀ, ਉਹਦੇ ਅਨੁਸਾਰ ਇਹ ਡੈਲੀਗੇਟ ਜਿਹੜੇ ਆ ਇਹ ਸਾਰੇ ਬਣਾਏ ਗਏ ਆ ਜੀ।
ਭੈਣ ਜੀ, ਥੋੜ੍ਹੀ ਜਿਹੀ ਮੀਡੀਆ ਤੋਂ ਹਵਾ ਕਿ ਤੁਸੀਂ ਜਿਹੜੀ ਜਿਮਨੀ ਚੋਣ ਤਰਨ ਤਾਰਨ ਦੀ ਲੜ ਰਹੇ ਹੋ, ਕੀ ਵਿਚਾਰ ਇਹਦੇ ਬਾਰੇ, ਕੀ ਸਪਸ਼ਟੀਕਰਨ ਕੀ ਹੈਗਾ?
ਨਹੀਂ, ਮੈਂ ਵੀ ਮੀਡੀਆ 'ਚ ਹੀ ਸੁਣਿਆ ਜੀ। ਮੇਰਾ ਇਹਦੇ ਬਾਰੇ ਤਾਂ ਕੋਈ ਕਮੈਂਟ ਕਰਨਾ ਬਣਦਾ ਵੀ ਨਹੀਂ, ਕਿਉਂਕਿ ਨਾ ਤਾਂ ਕੋਈ ਵਿਚਾਰ ਹੈ ਤੇ ਨਾ ਅਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ ਹੈ। ਸਾਡੀ ਤਾਂ ਜਿਹੜੀ ਡਿਊਟੀ ਲੱਗੀ ਅਸੀਂ ਉਹ ਨਿਭਾ ਰਹੇ ਹਾਂ। ਸ੍ਰੀ ਅਕਾਲ।
ਸੋ ਸਾਡੇ ਨਾਲ ਸਰਦਾਰ ਛੋਟੇਪੁਰ ਜੀ ਵੀ ਖੜੇ ਨੇ, ਇਹ ਵੀ ਕਾਫੀ ਪੁਰਾਣੇ ਇਮਾਨਦਾਰੀ ਲੀਡਰ ਜਿਹੜੇ ਅਖਵਾਏ ਜਾਂਦੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ ਜੀ, ਕੀ ਜਿਹੜਾ ਨਵਾਂ ਅਕਾਲੀ ਦਲ ਆਪਾਂ ਜੋੜ ਰਹੇ ਹਾਂ, ਕੀ ਉਮੀਦਾਂ ਕਰਦੀ ਹੈ ਸੰਗਤ ਤੋਂ?
ਦੇਖੋ, ਬੜਾ ਉਤਸ਼ਾਹ ਭਰਤੀ ਤੋਂ ਹੀ ਪਤਾ ਲੱਗਦਾ ਕਿ ਲੋਕਾਂ 'ਚ ਬਹੁਤ ਉਤਸ਼ਾਹ ਵਾ। ਲੋਕਾਂ ਨੂੰ ਅਸੀਂ ਇਹ ਕਿਹਾ ਸੀ ਵੀ ਆਪਣਾ ਆਧਾਰ ਕਾਰਡ ਦੇਣਾ, ਲੋਕਾਂ ਵੀ ਖੁਸ਼ ਹੋ ਕੇ ਦਿੱਤਾ। ਵੋਟਰ ਨੰਬਰ ਜਿਹੜਾ ਵੋਟ ਕਾਰਡ ਉਹ ਵੀ ਲੋਕਾਂ ਪਾਇਆ, ਟੈਲੀਫੋਨ ਨੰਬਰ ਲਿਖੇ। ਪਹਿਲਾਂ ਤਾਂ ਇਹ ਰਿਵਾਜ਼ ਹੀ ਨਹੀਂ ਸੀ, ਪਹਿਲਾਂ ਤਾਂ ਵੋਟਰ ਸੂਚੀ ਫੜਦੇ ਸੀ ਅਤੇ ਭਰਤੀ ਕਰ ਦਿੰਦੇ, ਪੈਸੇ ਲੈ ਲੈਂਦੇ ਸੀ। ਅਸੀਂ ਪੈਸਾ ਕੋਈ ਨਹੀਂ ਲਿਆ, ਕੋਈ ਫੀਸ ਨਹੀਂ ਰੱਖੀ ਅਸੀਂ। ਅਸੀਂ ਜਿਹੜੇ ਮੈਂਬਰ ਬਣਨ ਵਾਲੇ ਉਹਨਾਂ ਨੂੰ ਕੋਈ ਬੋਝ ਨਹੀਂ ਪਾਇਆ ਔਰ ਲੋਕਾਂ ਨੇ ਆਪ ਬੜੇ ਉਤਸ਼ਾਹ ਦੇ ਨਾਲ, ਮੇਰੇ ਖਿਆਲ 70,000 ਦੇ ਕਰੀਬ ਤਾਂ ਸਾਡੇ ਜ਼ਿਲ੍ਹੇ 'ਚੋਂ ਜਿਹੜੀ ਆ ਭਰਤੀ ਹੋਈ ਹੈ। ਤੇ ਲੋਕਾਂ 'ਚ ਉਤਸ਼ਾਹ ਵਾ ਔਰ ਲੋਕਾਂ ਨੂੰ ਜਿਹੜੀਆਂ ਆਸਾਂ ਉਮੀਦਾਂ ਨੇ ਉਹ ਪੂਰੀਆਂ ਉਤਰਨਗੀਆਂ। ਪਹਿਲੇ ਲੀਡਰਾਂ ਵਾਂਗੂ ਇਹ ਨਹੀਂ ਗਾ ਵੀ ਘਰ ਭਰਨ ਵਾਲਾ ਕੰਮ ਨਹੀਂ। ਇੱਥੇ ਜਿਹੜਾ ਬੰਦਾ ਆਊਗਾ ਸੇਵਾ ਵਾਸਤੇ ਆਊਗਾ, ਜਿਹਨੂੰ ਜ਼ਿੰਮੇਵਾਰੀ ਮਿਲੂਗੀ ਸੇਵਾ ਵਾਸਤੇ ਮਿਲੂਗੀ। ਔਰ ਜਿਹੜੀਆਂ ਸਾਡੇ ਬਜ਼ੁਰਗਾਂ ਵਾਲੀਆਂ ਪੁਰਾਣੀਆਂ ਰਵਾਇਤਾਂ ਸੀਗੀਆਂ, ਤਿਆਗ ਦੀ ਭਾਵਨਾ, ਇਮਾਨਦਾਰੀ ਨਾਲ ਕੰਮ ਕਰਨਾ, ਸਰਬੱਤ ਦਾ ਭਲਾ ਮੰਗਣਾ, ਉਹ ਸਾਡਾ ਏਜੰਡਾ ਵਾ। ਅਸੀਂ ਅਹੁਦਿਆਂ ਦੀ ਲਾਲਚ ਕੋਈ ਨਹੀਂ ਕਰਾਂਗੇ। ਅਸੀਂ ਤਾਂ ਜਿਹੜੇ ਯੋਗ ਬੰਦੇ ਆ, ਜਿਹੜਾ ਸਰਕਲ 'ਚ ਯੋਗ ਹੋਊਗਾ ਉਹਨੂੰ ਜ਼ਿੰਮੇਵਾਰੀ ਦਾਂਗੇ, ਜਿਹੜਾ ਜ਼ਿਲ੍ਹੇ 'ਚ ਯੋਗ ਹੋਊਗਾ ਉਹਨੂੰ ਜ਼ਿੰਮੇਵਾਰੀ ਦਾਂਗੇ। ਔਰ ਬਾਕੀ ਜਿਹੜੇ ਫੈਸਲੇ ਆ ਜਦੋਂ ਪਾਰਟੀ ਬਣੂਗੀ, ਬੈਠਣਗੇ ਸਾਰੇ, ਉਹ ਰਲ ਕੇ ਸਾਰੇ ਫੈਸਲੇ ਕਰਾਂਗੇ।
ਸੋ 11 ਤਰੀਕ ਤੋਂ ਬਾਅਦ ਦਾ ਜਿਹੜਾ ਕਿਹੜਾ ਐਕਸ਼ਨ ਹੋਏਗਾ ਜਾਂ ਕੀ ਨਵੀਂ ਐਕਟੀਵਿਟੀ ਕੀ ਦੋਗੇ ਤੁਸੀਂ ਪੰਜਾਬ ਨੂੰ?
ਬੜੀਆਂ ਬੜੀਆਂ ਗੱਲਾਂ ਨੇ, ਪਰ ਹੁਣ ਇਲੈਕਸ਼ਨ ਉਹਦੇ ਤੋਂ ਪਹਿਲਾਂ ਅਸਾਂ ਸਾਰੀਆਂ ਗੱਲਾਂ ਡਿਕਲੇਅਰ ਨਹੀਂ ਕਰ ਸਕਦੇ, ਕਿਉਂਕਿ ਏਜੰਡਾ ਬਣਾਵਾਂਗੇ ਬਕਾਇਦਾ ਵੀ ਕਿਸ ਤਰ੍ਹਾਂ ਪਾਰਟੀ ਕੰਮ ਕਰੂਗੀ, ਕਿਸ ਤਰ੍ਹਾਂ ਜ਼ਿੰਮੇਵਾਰੀਆਂ ਸੰਭਾਲਣੀਆਂ, ਕਿਹੜੇ ਕਿਹੜੇ ਪੰਜਾਬ ਦੇ ਇਸ਼ੂ ਜਿਹੜੇ ਆ ਉਹ ਫਸਟ ਹੈਂਡ ਅਸੀਂ ਟੇਕ ਓਵਰ ਕਰਨੇ ਆ, ਉਹਨਾਂ 'ਤੇ ਕੋਈ ਮੂਵਮੈਂਟ ਬਣਾਉਣੀ ਆ, ਕੋਈ ਮੀਟਿੰਗਾਂ ਕਰਕੇ ਲੋਕਾਂ ਨੂੰ ਉਠਾਲਣਾ, ਲੋਕਾਂ ਨੂੰ ਉਜਾਗਰ ਕਰਨਾ, ਸਾਰਾ ਕੁਝ। ਇਸ ਬੜੇ ਕੰਮ ਨੇ ਲੰਬੇ, ਕਿਉਂਕਿ ਬੜਾ ਤਾਣਾ ਬਾਣਾ ਸਾਰਾ ਟੋਟਲ ਵਿਗੜਿਆ ਹੋਇਆ। ਲੋਕਾਂ ਦਾ ਅਕਾਲੀ ਲੀਡਰਸ਼ਿਪ ਤੋਂ ਵਿਸ਼ਵਾਸ ਉੱਠ ਚੁੱਕਾ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਬਹਾਲ ਕਰਨਾ, ਲੋਕਾਂ ਦੇ ਮਸਲੇ ਉਠਾਉਣੇ, ਲੋਕਾਂ ਨੂੰ ਨਾਲ ਲਾਉਣਾ, ਇਹਦੇ ਵਾਸਤੇ ਸਾਨੂੰ ਬੜੀ ਮਿਹਨਤ ਕਰਨੀ ਪੈਣੀ।
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਸ਼ਵਾਸ ਸੀ ਲੋਕਾਂ ਤੋਂ ਟੁੱਟਿਆ ਹੋਇਆ ਤੇ ਉਸ ਵਿਸ਼ਵਾਸ ਨੂੰ ਬਹਾਲ ਕਰਨ ਨੂੰ ਥੋੜ੍ਹਾ ਸਮਾਂ ਜ਼ਰੂਰ ਲੱਗੇਗਾ, ਪਰ ਅਸੀਂ ਸੰਗਤ ਦੀਆਂ ਉਮੀਦਾਂ ਤੇ ਉਤਰਾਂਗੇ। ਤੁਸੀਂ ਦੇਖ ਰਹੇ Pukaar TV, cameraman Nirmal Singh Nimma, Gurdaspur ਤੋਂ ਬਲਜਿੰਦਰ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।